ਖੰਨੀ ਖੰਨੀ ਰੋਟੀ ਦੇ ਟੁਕੜੇ ਤੇ ਵੀ ਉਹ ਗੁਜ਼ਾਰਾ ਕਰਦੇ ਰਹੇ ਆ। ਤੁਸੀਂ ਹਿਸਾਬ ਲਾਓ ਵੀ ਰੋਟੀ ਦਾ ਟੁਕੜਾ ਤੇ ਉਹਦਾ ਚੌਥਾ ਹਿੱਸਾ, ਰੋਟੀ ਦਾ ਚੌਥਾ ਹਿੱਸਾ, ਇੰਨੀ ਕੁ ਰੋਟੀ ਤੇ ਉਹਨਾਂ ਗੁਜ਼ਾਰਾ ਕਰ ਲੈਣਾ। ਤੇ ਕਦੇ ਉਹਨਾਂ ਗੁਰੂ ਕਲਗੀਧਰ ਪਿਤਾ ਜੀ ਨੂੰ ਲਾਂਭਾ ਨਹੀਂ ਦੇਣਾ ਵੀ ਮਹਾਰਾਜ, ਤੂੰ ਸਾਨੂੰ ਇੰਨੀਆਂ ਮੁਸੀਬਤਾਂ ਕਿਉਂ ਦਿੱਤੀਆਂ, ਸਾਨੂੰ ਇੰਨੇ ਸੰਕਟ ਕਿਉਂ ਮਿਲ ਰਹੇ, ਸਾਨੂੰ ਇੰਨੇ ਤਸੀਹੇ ਕਿਉਂ ਮਿਲ ਰਹੇ ਆ। ਅੱਜ ਦਾ ਸਿੱਖ ਮਿੰਟ ਨਹੀਂ ਲਾਉਂਦਾ ਕਹਿਣ ਲੱਗਿਆ ਵੀ ਸਾਡੀ ਜੀ ਕਿਸੇ ਨੇ ਬਾਂਹ ਨਹੀਂ ਫੜੀ, ਸਾਨੂੰ ਈਸਾਈਆਂ ਨੇ 50,000 ਰੁਪਈਆ ਦੇਤਾ, ਲੱਖ ਰੁਪਈਆ ਦੇਤਾ, ਸਾਡਾ ਇਲਾਜ ਉਹਨਾਂ ਨੇ ਕਰਾਤਾ। ਅਸੀਂ ਗੁਰੂ ਘਰਾਂ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਅਸੀਂ ਹਾਲੇਲੂਇਆ ਦਾ ਜਾਪ ਕਰਨ ਲੱਗ ਪਏ ਹਾਂ। ਇੱਕ ਮਿੰਟ ਨਹੀਂ ਲਾਉਂਦਾ ਕਹਿਣ ਲੱਗਿਆ। ਇੱਕ ਗੱਲ ਚੇਤੇ ਰੱਖਿਆ ਜੇ, ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇਵੀ ਦੇਵਤੇ ਦੇ ਸ਼ਰਨ ਜਾਣ ਵਾਲਾ ਬੰਦਾ, ਖਾਸ ਕਰਕੇ ਸਿੱਖ, ਜਿਹੜਾ ਆਪਣੇ ਗੁਰੂ ਨੂੰ ਛੱਡ ਕੇ ਹੋਰਨਾਂ ਦੇਵੀ ਦੇਵਤਿਆਂ ਦੇ ਚਰਨਾਂ ਤੇ ਜਾ ਕੇ ਨੱਕ ਰਗੜੇ, ਭਾਈ ਗੁਰਦਾਸ ਜੀ ਕਹਿੰਦੇ ਉਹਦੇ ਨਾਲੋਂ ਵੱਡਾ ਪਾਪੀ ਨਹੀਂ ਜੇ ਧਰਤੀ ਤੇ ਕੋਈ ਹੈ। ਉਹ ਸਭ ਤੋਂ ਵੱਡਾ ਪਾਪੀ ਹੈ ਦੁਨੀਆ ਤੇ, ਜਿਹੜਾ ਆਪਣੇ ਗੁਰੂ ਨੂੰ ਛੱਡ ਕੇ ਹੋਰ ਦੇਵੀ ਦੇਵਤਿਆਂ ਦੇ ਚਰਨਾਂ ਤੇ ਜਾ ਕੇ ਨੱਕ ਰਗੜਦਾ ਹੋਵੇ। ਉਹ ਹਾਲ ਇਹੋ ਜਿਹਾ ਹੁੰਦਾ ਜਿਵੇਂ ਵੱਛਾ ਆਪਣੀ ਗਾਂ ਨੂੰ ਛੱਡ ਕੇ, ਆਪਣੀ ਮਾਂ ਨੂੰ ਛੱਡ ਕੇ ਕਿਸੇ ਹੋਰ ਗਾਂ ਦੇ ਹੇਠਾਂ ਪੈ ਜਾਵੇ ਤੇ ਉਹ ਲੱਤਾਂ ਮਾਰਦੀ ਅੱਗੋਂ। ਹੰਸ ਮਾਨ ਸਰੋਵਰ ਨੂੰ ਛੱਡ ਕੇ ਛੱਪੜਾਂ ਤੇ ਤੁਰਿਆ ਫਿਰੇ, ਗੰਦਗੀ ਤੇ ਤੁਰਿਆ ਫਿਰੇ, ਉਹਨੂੰ ਉੱਥੋਂ ਮੋਤੀ ਨਹੀਂ ਜੇ ਮਿਲ ਸਕਦੇ, ਉਹਨੂੰ ਉੱਥੋਂ ਗੰਦਗੀ ਜ਼ਰੂਰ ਮਿਲ ਸਕਦੀ ਹੈ। ਕਿਸੇ ਰਾਜੇ ਮਹਾਰਾਜੇ ਚੱਕਰਵਰਤੀ ਦਾ ਸੇਵਕ, ਉਹ ਆਪਣੇ ਰਾਜੇ ਮਹਾਰਾਜੇ ਨੂੰ ਛੱਡ ਕੇ ਤੇ ਕਿਸੇ ਪਿੰਡ ਦੇ ਸਰਪੰਚ ਦੇ ਆ ਕੇ ਪੈਰੀਂ ਡਿੱਗ ਪਵੇ ਤੇ ਉਹਦੀ ਉਹ ਕਦਰ ਨਹੀਂ ਜੇ ਪੈਣੀ ਜਿਹੜੀ ਕਦਰ ਉਹਦੀ ਰਾਜ ਦਰਬਾਰ 'ਚ ਪੈਂਦੀ ਸੀ। ਇਸੇ ਤਰ੍ਹਾਂ ਸਿੱਖ ਆਪਣੇ ਲੋਕ ਪਰਲੋਕ ਦੇ ਪਾਤਸ਼ਾਹ ਗੁਰੂ ਨਾਨਕ ਦੇ ਘਰ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ ਨੂੰ ਛੱਡ ਕੇ ਹੋਰਨਾਂ ਦੇਵੀ ਦੇਵਤਿਆਂ ਦੇ ਚਰਨਾਂ 'ਚ ਨੱਕ ਰਗੜਦਾ ਫਿਰੇ, ਸਿੱਖ ਧਰਮ ਨੂੰ ਛੱਡ ਕੇ ਭਾਵੇਂ ਹਾਲੇਲੂਇਆ ਹਾਲੇਲੂਇਆ ਕਰਦਾ ਫਿਰੇ, ਸਿਰ ਤੇ ਪੱਗ ਬੰਨ੍ਹ ਕੇ ਉਹ ਵੀ, ਤੇ ਗੁਰਮੁਖੋ ਉਹਦੇ ਨਾਲੋਂ ਵੱਡਾ ਪਾਪੀ ਕੌਣ ਹੋ ਸਕਦਾ ਜੇ? ਭਾਈ ਸਾਹਿਬ ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਜੈਸੇ ਬਛਰਾ ਬਿਛਰ ਪਰੈ ਆਨ ਗਾਏ ਥਨ, ਦੁਗਧ ਨ ਪਾਨ ਕਰੈ ਮਾਰਤ ਹੈ ਲਾਤ ਕੀ। ਜੈਸੇ ਮਾਨਸਰ ਤਿਆਗ ਹੰਸ ਆਨ ਸਰ ਜਾਤ, ਖਾਤ ਨ ਮੁਕਤਾ ਫਲ ਭੁਗਤ ਜੋ ਗਾਤ ਕੀ। ਜੈਸੇ ਰਾਜ ਦੁਆਰ ਤਜ ਆਨ ਦੁਆਰ ਜਾਤ ਜਨ, ਰਾਜੇ ਦਾ ਦਰ ਛੱਡ ਕੇ ਤੇ ਹੋਰ ਕਿਸੇ ਦੇ ਦਰ ਤੇ ਜਾਣਾ। ਜੈਸੇ ਰਾਜ ਦੁਆਰ ਤਜ ਆਨ ਦੁਆਰ ਜਾਤ ਜਨ, ਹੋਤ ਮਾਨ ਭੰਗ ਮਹਿਮਾ ਨਾ ਕਹੂ ਬਾਤ ਕੀ। ਤੈਸੇ ਗੁਰਸਿੱਖ ਆਨ ਦੇਵ ਕੀ ਸਰਨ ਜਾਹੇ, ਰਹਿਓ ਨਾ ਪਰਤ ਰਾਖ ਸਕਤ ਨਾ ਪਾਤਕੀ। ਗੁਰੂ ਕਾ ਸਿੱਖ ਆਪਣੇ ਗੁਰੂ ਦੇ ਦਰ ਨੂੰ ਛੱਡ ਕਰਕੇ ਕਿਸੇ ਹੋਰ ਦੇ ਦਰ ਤੇ ਭਟਕਦਾ ਫਿਰੇ ਤੇ ਗੁਰਮੁਖੋ ਉਹਦੇ ਵੱਡਾ ਪਾਤਕੀ, ਉਹਦੇ ਜਿੱਡਾ ਪਾਤਕੀ ਕਹੀਏ ਪਾਪੀ ਬੰਦਾ ਹੋਰ ਦੁਨੀਆ ਤੇ ਕੋਈ ਨਹੀਂ। ਤੇ ਉਹ ਜ਼ਿਆਦਾ ਚਿਰ ਨਹੀਂ ਜੇ ਰਹਿ ਸਕਦਾ, ਕਿਉਂਕਿ ਜਿਹੜੀਆਂ ਦਾਤਾਂ ਗੁਰੂ ਨਾਨਕ ਦੇ ਘਰ ਨੇ ਦੇਣੀਆਂ, ਉਹ ਦਾਤਾਂ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਘਰ ਨੇ ਹੀ ਦੇਣੀਆਂ ਨੇ, ਉਹ ਦਾਤਾਂ ਕਿਤੇ ਹੋਰ ਨਹੀਂ ਜੇ ਸਾਨੂੰ ਮਿਲ ਸਕਦੀਆਂ।